ਪਾਕਿਸਤਾਨ ਦੇ ਵੱਲੋਂ ਲਗਾਤਾਰ ਆਪਣੀਆਂ ਨਾਪਾਕ ਹਰਕਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ। ਲਗਾਤਾਰ ਭਾਰਤ ਦੇ ਉੱਪਰ ਹਮਲੇ ਜਿਹੜੇ ਨੇ ਕੀਤੇ ਜਾ ਰਹੇ ਨੇ, ਚਾਹੇ ਉਹ ਡਰੋਨ ਦੇ ਨਾਲ ਹੋਣ, ਚਾਹੇ ਉਹ ਮਿਜ਼ਾਈਲ ਦੇ ਨਾਲ ਹੋਣ। ਇਸ ਵਕਤ ਅਸੀਂ Gurdaspur ਦੇ ਪਿੰਡ ਸ਼ਿਸ਼ਰਾ ਦੇ ਵਿੱਚ ਮੌਜੂਦ ਹੈਗੇ ਹਾਂ। ਦੱਸਿਆ ਜਾ ਰਿਹਾ ਕਿ ਸਥਾਨਕ ਲੋਕਾਂ ਦੇ ਕਹਿਣ ਮੁਤਾਬਕ ਕਿ ਸਵੇਰੇ ਚਾਰ ਵਜੇ ਲਗਾਤਾਰ ਚਾਰ ਹਮਲੇ ਜਿਹੜੇ ਨੇ, ਚਾਰ ਧਮਾਕੇ ਜਿਹੜੇ ਨੇ ਉਹ ਇਸ ਪਿੰਡ ਦੇ ਵਿੱਚ ਦੇਖਣ ਨੂੰ ਮਿਲੇ ਹੈਗੇ ਸਨ। ਤੇ ਜਿਸ ਤੋਂ ਬਾਅਦ ਜਦੋਂ ਸਵੇਰੇ ਆ ਕੇ ਪਿੰਡ ਵਾਸੀਆਂ ਨੇ ਦੇਖਿਆ ਤਾਂ ਤੁਸੀਂ ਵੇਖ ਸਕਦੇ ਹੋ ਕਿ ਕਿੱਡੇ ਕਿੱਡੇ ਵੱਡੇ ਟੋਏ ਜਿਹੜੇ ਨੇ ਇਸ ਪਿੰਡ ਦੇ ਆ ਖੇਤਾਂ ਦੇ ਵਿੱਚ ਪਏ ਹੈਗੇ ਨੇ। ਦੱਸਿਆ ਜਾ ਰਿਹਾ ਕਿ ਲਗਾਤਾਰ ਚਾਰ ਧਮਾਕੇ ਜਿਹੜੇ ਨੇ ਉਹ ਇਸ ਜਗ੍ਹਾ ਦੇ ਉੱਪਰ ਹੋਏ ਸਨ ਤੇ ਜਿਸ ਤੋਂ ਬਾਅਦ ਇਹ ਟੋਏ ਜਿਹੜੇ ਨੇ ਤੁਸੀਂ ਵੇਖ ਸਕਦੇ ਹੋ, ਇਸੇ ਤਰ੍ਹਾਂ ਦੇ ਨਾਲ ਤਿੰਨ ਟੋਏ ਜਿਹੜੇ ਨੇ ਉਹ ਇਸ ਜਗ੍ਹਾ ਦੇ ਉੱਪਰ ਪਏ ਹੈਗੇ ਨੇ। ਤੇ ਪਿੰਡ ਵਾਸੀਆਂ ਤੋਂ ਕਿਹਾ ਜਾ ਰਿਹਾ ਕਿ ਸਭ ਤੋਂ ਪਹਿਲਾਂ ਡੇਢ ਵਜੇ ਪਿੰਡ ਦੇ ਵਿੱਚ ਧਮਾਕਿਆਂ ਦੀ ਆਵਾਜ਼ ਸੁਣੀ ਗਈ ਸੀ। ਉਸ ਤੋਂ ਬਾਅਦ ਜਦੋਂ ਚਾਰ ਵਜੇ ਕਾਫੀ ਜ਼ੋਰਦਾਰ ਧਮਾਕੇ ਹੋਏ ਸਨ। ਸਾਹਮਣੇ ਤੁਸੀਂ ਘਰ ਵੇਖ ਸਕਦੇ ਹੋ ਕਿ ਘਰ ਦੀਆਂ ਜਿਹੜੀਆਂ ਖਿੜਕੀਆਂ ਹੈਗੀਆਂ ਨੇ ਉਸਦੇ ਸ਼ੀਸ਼ੇ ਜਿਹੜੇ ਨੇ ਉਹ ਵੀ ਬਿਲਕੁਲ ਚਕਨਾਚੂਰ ਹੋ ਚੁੱਕੇ ਨੇ। ਨਾਲ ਹੀ ਇੱਕ ਬਿਜਲੀ ਦਾ ਟਰਾਂਸਫਾਰਮ ਸੀਗਾ, ਉਸ ਦੇ ਉੱਪਰ ਵੀ ਜਿਹੜਾ ਅਸਰ ਦੇਖਣ ਨੂੰ ਮਿਲ ਰਿਹਾ। ਟਰਾਂਸਫਾਰਮ ਜਿਹੜਾ ਵਾ ਬਿਲਕੁਲ ਖਤਮ ਹੋ ਚੁੱਕਾ, ਜਿਹੜੀਆਂ ਤਾਰਾਂ ਨੇ ਬਿਜਲੀ ਦੀਆਂ ਉਹ ਵੀ ਟੁੱਟ ਚੁੱਕੀਆਂ। ਇੰਨਾ ਤੇਜ਼ ਧਮਾਕਾ ਸੀ ਕਿ ਘਰ ਦੀਆਂ ਖਿੜਕੀਆਂ ਜਿਹੜੀਆਂ ਨੇ ਉਹ ਬਿਲਕੁਲ ਨਸ਼ਟ ਹੋ ਚੁੱਕੀਆਂ ਨੇ, ਸ਼ੀਸ਼ੇ ਜਿਹੜੇ ਨੇ ਟੁੱਟ ਚੁੱਕੇ ਨੇ। ਤੇ ਇੱਥੇ ਪਿੰਡ ਵਾਸੀ ਕੁਝ ਲੋਕ ਵੀ ਮੇਰੇ ਨਾਲ ਹੈਗੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗਾ ਕਿ ਕਿਸ ਤਰ੍ਹਾਂ ਦੇ ਨਾਲ ਇਹ ਸਾਰਾ ਹਾਦਸਾ ਵਾਪਰਿਆ, ਕਿੰਨੇ ਵਜੇ ਦਾ ਸਮਾਂ ਸੀਗਾ, ਇਹ ਕਿੰਨੇ ਵਜੇ ਦਾ ਸਮਾਂ ਸੀਗਾ ਜਦੋਂ ਇਹ ਇਹ ਧਮਾਕਾ ਜਿਹੜਾ ਸੁਣਿਆ ਹੈਗਾ?
ਇਹ ਭਾਜੀ ਚਾਰ ਵੱਜ ਕੇ ਪੰਜਾਹ ਮਿੰਟ ਦਾ ਸਮਾਂ ਸੀਗਾ। ਮੇਰਾ ਪਿੰਡ ਤੋਂ ਚੱਕ ਸ਼ਰੀਫ ਆ ਤਕਰੀਬਨ ਪੰਜ ਛੇ ਕਿਲੋਮੀਟਰ ਦੂਰ ਇੱਥੋਂ। ਜਿਹੜੇ ਧਮਾਕਾ ਹੋਇਆ ਉਹਲੇ ਪਾਠੇ ਜਿੰਨੇ ਦਰਵਾਜ਼ੇ ਬਾਰੀਆਂ ਦ- ਘਰ ਦੀਆਂ ਸਾਰੀਆਂ ਖੜਕੀਆਂ ਫੁੱਲੀ। ਉਹਲੇ ਮੈਂ ਉੱਠ ਕੇ ਵੇਖਿਆ, ਕੋਠੇ ਚੜ੍ਹ ਕੇ ਵੇਖਿਆ ਜਦੋਂ, ਤੇ ਫਿਰ ਬਾਅਦ ਵਿੱਚ ਸਵੇਰੇ ਲੱਗਾ ਪਤਾ ਵੀ ਫਲਾਣੀ ਜਗ੍ਹਾ ਤੇ ਇਹ ਧਮਾਕਾ ਹੋਇਆ।
ਕਿੰਨੀ ਕੁ ਆਵਾਜ਼ ਸੀ ਧਮਾਕਿਆਂ ਦੀ? ਖਿੜਕੀਆਂ ਟੁੱਟੀਆਂ,
ਬਾਅਦ ਚ ਪੂਰੀਆਂ ਖਿੜਕੀਆਂ ਘਰ ਦੀਆਂ ਹਿੱਲ ਗਈਆਂ ਸੀ। ਤੇ ਮੈਂ ਇੱਥੋਂ ਪੰਜ ਕਿਲੋਮੀਟਰ ਪਿੰਡ ਹੈ ਮੇਰਾ ਚੱਕ ਸ਼ਰੀਫ, ਇੱਥੋਂ ਪੂਰੇ ਘਰ ਦੇ ਦਰਵਾਜ਼ੇ ਹਿੱਲ ਗਏ।
ਕਿੰਨੇ ਟੋਏ ਪਏ ਇਦਾਂ ਦੇ?
ਤੋ ਇਹ ਜੀ ਇੱਕ ਤੇ ਵੱਡਾ ਪਿਆ ਵਾ ਤੇ ਬਾਕੀ ਉਧਰ ਦੋ ਛੋਟੇ ਆ ਜੀ ਪਰਲੇ ਪਾਸੇ। ਇਹ ਤਾਂ ਬਹੁਤ ਵੱਡਾ ਵਾ, ਪਰੇ ਛੋਟੇ ਆ, ਬਰੋਬਰ ਇੱਕੋ ਟਾਈਮ।
ਕੋਈ ਕੋਈ ਟੁਕੜੇ ਵੀ ਮਿਲੇ ਹੈਗੇ ਨੇ ਇੱਥੋਂ?
ਟੁਕੜਾ ਇੱਥੇ ਕੋਈ ਨਹੀਂ ਮਿਲਿਆ, ਛੋਟੀ ਕੈਂਕਰ ਵੀ ਲੱਭੀ ਕੋਈ ਇੱਥੇ। ਹਾਂਜੀ।
ਕਿਸ ਤਰ੍ਹਾਂ ਦੇ ਨਾਲ ਦੇਖਦੇ ਹੋ, ਜਿਸ ਤਰ੍ਹਾਂ ਦੇ ਨਾਲ ਤੁਸੀਂ ਵੀ ਪੁਰਾਣੇ ਸਮੇਂ ਦੇ ਵਿੱਚ ਜੰਗ ਦੇਖੀ ਹੋਵੇਗੀ, ਕਿਸ ਤਰ੍ਹਾਂ ਦੇ ਹਾਲਾਤ ਨੇ ਪਿੰਡ ਦੇ ਵਿੱਚ, ਕਿੰਨੇ ਕੁ ਲੋਕ ਡਰੇ ਹੋਏ ਨੇ?
ਲੋਕ ਤੇ ਤਕਰੀਬਨ ਜਦੋਂ ਇਹ ਕੰਮ ਹੈ ਲੋਕ ਤੇ ਸਾਰੇ ਸਹਿਮੇ ਹੋਏ ਆ। ਇੰਨੀ ਮਾਲਕ ਦੀ ਕਿਰਪਾ ਵਾ- ਵਾਹਿਗੁਰੂ ਦੀ ਵੀ ਇਹ ਪਿੰਡ ਵਿੱਚ ਨਹੀਂ ਫਸਿਆ, ਵੀ ਨੁਕਸਾਨ ਜਾਨੀ ਨੁਕਸਾਨ ਜ਼ਿਆਦਾ ਹੋਣਾ ਹੈ।
ਕੋਈ ਜਾਨੀ ਨੁਕਸਾਨ ਨਹੀਂ ਹੋਇਆ।
ਹਾਂਜੀ, ਇਹ ਹਲੇ ਤੇ ਚਲੋ ਮਾਲਕ ਦੀ ਕਿਰਪਾ ਵਾ ਕਿ ਇਹਦਾ ਕੋਈ ਨੁਕਸਾਨ ਨਹੀਂ ਹੋਇਆ ਕਿਸੇ ਕਿਸਮ ਦਾ।
ਇਹ ਤਾਂ ਭਾਰਤ ਦੇ ਵੱਲੋਂ ਲਗਾਤਾਰ ਮੂੰਹ ਤੋੜ ਜਵਾਬ ਦਿੱਤਾ ਜਾ ਰਿਹਾ, ਲਗਾਤਾਰ ਹਮਲੇ ਜਿਹੜੇ ਨਾਕਾਮ ਕੀਤੇ ਜਾ ਰਹੇ ਨੇ।
ਹਾਂ ਹਾਂ ਹਾਂ, ਉਹ ਤੇ ਬਿਲਕੁਲ ਨਾਕਾਮ ਕੀਤੇ ਜਾ ਰਹੇ ਆ ਅ, ਜਿਹੜੇ ਆਪਣੀ ਭਾਰਤੀ ਸੈਨਾ ਨਾ, ਉਹ ਤੇ ਮੂੰਹ ਤੋੜ ਜਵਾਬ ਦਿੰਦੀ ਉਹਨਾਂ ਨੂੰ।
ਤਾਂ ਬਿਲਕੁਲ ਪਿੰਡ ਦੇ ਲੋਕ ਨੇ ਜਿਨ੍ਹਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਸਵੇਰੇ ਚਾਰ ਵਜੇ ਜਿਹੜੇ ਜ਼ੋਰਦਾਰ ਧਮਾਕੇ ਜਿਹੜੇ ਨੇ ਸੁਣੇ, ਇਸ ਤੋਂ ਪਹਿਲਾਂ ਡੇਢ ਵਜੇ ਵੀ ਧਮਾਕੇ ਹੋਏ ਸਨ। ਤਾਂ ਸਾਹਮਣੇ ਘਰ ਹੈਗਾ, ਘਰ ਦੇ ਸ਼ੀਸ਼ੇ ਜਿਹੜੇ ਨੇ ਉਹ ਵੀ ਟੁੱਟੇ ਹੈਗੇ ਨੇ। ਕਿਹਾ ਜਾ ਰਿਹਾ ਕਿ ਇੰਡੀਅਨ ਆਰਮੀ ਦੇ ਵੱਲੋਂ ਲਗਾਤਾਰ ਪਾਕਿਸਤਾਨ ਨੂੰ ਮੂੰਹ ਤੋੜ ਜਵਾਬ ਜਿਹੜਾ ਦਿੱਤਾ ਜਾ ਰਿਹਾ। ਕੋਈ ਵੀ ਮਿਜ਼ਾਈਲ, ਕੋਈ ਵੀ ਜਿਹੜਾ ਡਰੋਨ ਹੈਗਾ ਵਾ ਉਹ ਸਾਡੀ ਧਰਤੀ ਨੂੰ ਨਹੀਂ ਛੂਹ ਪਾ ਰਿਹਾ, ਉੱਪਰ ਹੀ ਹਵਾ ਦੇ ਵਿੱਚ ਨਸ਼ਟ ਕੀਤਾ ਜਾ ਰਿਹਾ ਹੈਗਾ। ਤੇ ਹੁਣ ਧਮਾਕੇ ਜਿਹੜੇ ਲੱਗੇ, ਪਾਕਿਸਤਾਨ ਦੇ ਵੱਲੋਂ ਲਗਾਤਾਰ ਇਹ ਨਾਪਾਕ ਹਰਕਤਾਂ ਨੂੰ ਅੰਜਾਮ ਜਿਹੜਾ ਵਾ ਦਿੱਤਾ ਜਾ ਰਿਹਾ। ਹਾਲਾਂਕਿ ਭਾਰਤ ਸਰਕਾਰ ਦੇ ਵੱਲੋਂ ਮੂੰਹ ਤੋੜ ਜਵਾਬ ਜਿਹੜਾ ਵਾ ਦਿੱਤਾ ਜਾ ਰਿਹਾ। ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਵੀ ਕਿਹਾ ਗਿਆ ਕਿ ਰਾਤ ਨੂੰ ਨੌ ਵਜੇ ਤੋਂ ਲੈ ਕੇ ਸਵੇਰੇ ਪੰਜ ਵਜੇ ਤੱਕ ਬਲੈਕ ਆਊਟ ਦਾ ਜਿਹੜਾ ਦਿੱਤਾ ਗਿਆ ਹੈਗਾ, ਟਾਈਮ ਦਿੱਤਾ ਗਿਆ, ਉਸ ਦਾ ਸਮਰਥਨ ਜਿਹੜਾ ਵਾ ਲੋਕ ਜ਼ਰੂਰ ਕਰਨ ਤਾਂ ਜੋ ਅਜਿਹੀ ਔਖੀ ਘੜੀ ਦੇ ਵਿੱਚ ਲੋਕਾਂ ਨੂੰ ਬਚਾਇਆ ਜਾ ਸਕੇ।
ਜੀ ਸਰ, ਮੇਰਾ ਨਾਮ ਗੁਰਪ੍ਰੀਤ ਸਿੰਘ ਆ ਜੀ, ਪਿੰਡ ਸ਼ਿਸ਼ਰਾ ਵਾ ਜੀ। ਰਾਤ ਆਪਾਂ ਇੱਥੇ ਕੋਈ ਸੱਤ ਸਾਢੇ ਸੱਤ ਵਜੇ ਪੈਲੀ 'ਚ ਆਪਾਂ ਖੇਤ 'ਚ ਕੰਮ ਕਰਨ ਦੇ ਸੀ, ਗੰਨਾ ਬਿਜਾਈ ਕਰਨ ਦੇ ਸੀ।
ਗੰਨਾ ਬਿਜਾਈ ਬਜੂਈ ਕਰਕੇ ਜਿੱਦਾਂ ਵੀ ਰਾਤ ਹਨੇ ਮਤਲਬ ਬੋਲਿਆ ਵੀ ਚਲੋ ਲਾਈਟਾਂ ਲੂਟਾਂ ਬੰਦ ਕਰੋ ਆਪਣੀਆਂ ਹਨੇ, ਆਪਾਂ ਅੱਠ ਕੁ ਵਜੇ ਘਰ ਚਲ ਗਏ ਹਾਂ। ਤੇ ਸਵੇਰੇ ਆਪਾਂ ਸੁੱਤੇ ਸੀ ਕੋਈ ਸਾਢੇ ਕੁ ਚਾਰ ਵਜੇ ਦਾ ਟਾਈਮ ਸੀ, ਚਾਰ ਪੰਤਾਲੀ ਦਾ, ਤੇ ਧਮਾਕਾ ਬਹੁਤ ਜ਼ਬਰਦਸਤ ਹੋਇਆ। ਆਪਣਾ ਨਾਲ ਹੀ ਘਰ ਆ, ਇੱਕ ਕਿੱਲਾ ਦੂਰ ਆਪਣਾ ਹਟਵਾਂ ਘਰ ਵਾ। ਚਾਰ ਪੰਤਾਲੀ ਤੇ ਜਦੋਂ ਧਮਾਕਾ ਹੋਇਆ ਤੇ ਚਲੋ ਆਪਾਂ ਦਹਿਸ਼ਤ ਦਾ ਤਾਂ ਮਾਹੌਲ ਪੂਰਾ ਬਣ ਗਿਆ ਪੂਰੀ। ਇੱਕ ਵਾਰੀ ਮਤਲਬ ਪੰਜ ਪੰਜ ਛੇ ਛੇ ਕਿੱਲੇ ਕਿਲੋਮੀਟਰ ਦੂਰ ਤੱਕ ਆਪਣੀ ਧਰਤੀ ਹਿੱਲੀ ਇੱਕ ਵਾਰੀ ਪੂਰੀ। ਤੇ ਸਵੇਰੇ ਫਿਰ ਜਦੋਂ ਉੱਠ ਕੇ ਆਪਾਂ ਚਾਰ ਚੁਫੇਰੇ ਘੁੰਮ ਫਿਰ ਕੇ ਵੇਖਿਆ ਤੇ ਆਪਣੇ ਖੇਤਾਂ ਦੇ ਵਿੱਚ ਹੀ ਜਿੱਥੇ ਆਪਾਂ ਰਾਤ ਕੰਮ ਕਰਦੇ ਪਏ ਸੀ, ਉੱਥੇ ਹੀ ਇਹ ਸਰ ਇੱਕ ਮਝੈਲ ਜਾਂ ਕਿੱਦਾਂ ਬਹੁਤ ਡੂੰਘਾ ਖੱਡਾ, ਕੋਈ ਪੰਦਰਾਂ ਫੁੱਟ ਡੂੰਘਾ, ਵੀਹ ਪੰਜੀ ਫੁੱਟ ਚੌੜਾ ਸਰ ਪਿਆ ਹੋਇਆ ਵਾ। ਤੇ ਇਹ ਚਾਰ ਬਲਾਸਟ ਹੋਏ ਆ ਲਗਾਤਾਰ ਨਾਲ ਨਾਲ ਹੀ, ਕਿੱਲਾ ਕਿੱਲਾ ਹਟਵਾਂ। ਇੱਕ ਤੇ ਆਪਣੇ ਨਾਲ ਦੇ ਖੇਤ 'ਚ ਹੀ ਆ, ਜਿਹੜੇ ਦੂਜੇ ਆ ਦੋ ਉਹ ਥੋੜੇ ਸਰ ਪੰਜ ਕੁ ਕਿੱਲੇ ਦੂਰ ਆ ਇੱਥੋਂ।
ਇਹ ਜ਼ਮੀਨ ਤੁਹਾਡੀ ਹੈ
ਹਾਂਜੀ ਹਾਂਜੀ, ਸਾਰੇ ਆਪਣੇ ਕੋਲ ਠੇਕੇ ਤੇ ਹੀ। ਆਪਾਂ ਰਾਤ ਹੀ ਇਹ 'ਚ ਗੰਨਾ ਮਤਲਬ ਬਿਜਾਈ ਕਰਕੇ ਸੁਹਾਗਾ ਸੁਹਾਗਾ ਮਾਰ ਕੇ ਗਏ ਸੀ। ਸੱਤ ਸਾਢੇ ਸੱਤ ਦਾ ਟਾਈਮ ਸੀ ਸ਼ਾਮੀ।
ਤੇ ਕੀ ਕੁਝ ਅਲੱਗ ਅਲੱਗ ਨੁਕਸਾਨ ਹੋ ਗਿਆ?
ਲਾਗੇ ਸਰ ਇੱਕ ਕੋਠੀ ਸਰ, ਉਹਦੇ ਸ਼ੀਸ਼ੇ ਬਿਲਕੁਲ ਸਾਰੇ ਕੋਠੀ ਦੇ ਕਰੈਕ ਹੋ ਗਏ ਆ। ਇੱਕ ਬਿਜਲੀ ਲਾਈਨ ਸੀ, ਟਰਾਂਸਫਾਰਮ ਹੀ ਇੱਥੇ, ਟਰਾਂਸਫਾਰਮ ਵੀ ਸਰ ਬਿਲਕੁਲ ਬਲਾਸਟ ਹੋ ਗਿਆ ਵਾ। ਤੇ ਬਿਜਲੀ ਲਾਈਨ ਦੀਆਂ ਤਾਰਾਂ ਤੂਰਾਂ ਸਾਰੀਆਂ ਉਹ ਸਰ ਖਤਮ ਹੋ ਗਈਆਂ ਵਾ।
ਇੱਥੇ ਤੇ ਚਾਰ ਤੋਂ ਪੰਜ ਬਲਾਸਟ ਹੋਏ ਆ, ਜਿਹੜਾ ਕਿ ਸਵੇਰੇ ਚਾਰ ਵੱਜ ਕੇ ਚਾਲੀ ਪੰਤਾਲੀ ਮਿੰਟ ਦਾ ਟਾਈਮ ਹੈ। ਘਰ ਆਪਣਾ ਇੱਥੋਂ ਲਾਗੇ ਹੀ ਆ, ਨਜ਼ਦੀਕ ਆ, ਪਿੰਡ ਸ਼ਿਸ਼ਰਾ ਵਾ। ਇਸ ਪੈਲੀ 'ਚ ਰਾਤ ਵੀ ਅਸੀਂ ਗੰਨਾ ਅੱਠ ਕੁ ਵਜੇ ਲਾ ਰਹੇ ਸੀ। ਉਸ ਤੋਂ ਬਾਅਦ ਬੱਤੀਆਂ ਬੰਦ ਹੋ ਗਈਆਂ, ਅਸੀਂ ਚਲੇ ਗਏ ਹਾਂ। ਤੇ ਸਵੇਰੇ ਚਾਰ ਕੁ ਵਜੇ ਉੱਠੇ ਹਾਂ। ਚਾਰ ਵਜੇ ਤੋਂ ਬਾਅਦ ਚਾਲੀ ਪੰਤਾਲੀ ਮਿੰਟ ਤੇ ਜਿਹੜੇ ਚਾਰ ਤੋਂ ਪੰਜ ਬਲਾਸਟ ਹੋਏ ਆ ਇੱਥੇ।
ਹੂੰ।
ਦੋ ਤੇ ਇੱਥੇ ਹੋ ਗਿਆ ਵੱਡਾ ਸਭ ਤੋਂ ਇਹ ਆ, ਇਸ ਤੋਂ ਅੱਗੇ ਇੱਕ ਕਿੱਲਾ ਫੇਰ ਆ, ਫਿਰ ਪੰਜ ਕਿੱਲੇ ਛੱਡ ਕੇ ਅੱਗੇ ਫੇਰ ਦੋ ਨੇ।
ਕੀ ਅ, ਕੋਈ ਕੋਈ ਖੋਲ ਵਗੈਰਾ ਜਾਂ ਕੋਈ ਚੀਜ਼ ਬਰਾਮਦ ਹੋਈ ਹੈ ਇੱਥੋਂ?
ਇੱਥੋਂ ਕੁਛ ਨਹੀਂ ਬਰਾਮਦ ਹੋਇਆ, ਛੋਟੇ ਛੋਟੇ ਕੁ ਟੁਕੜੇ ਹੈਗੇ ਸੀ ਉਹ, ਉਸ ਤੋਂ ਬਾਅਦ ਕੁਛ ਇੱਥੇ ਨਹੀਂ ਬਰਾਮਦ ਹੋਇਆ।
ਪੁਲਿਸ ਮੌਕੇ ਤੇ ਪਹੁੰਚ ਗਈ ਸੀ?
ਪੁਲਿਸ ਮੌਕੇ ਤੇ ਆਈ ਹੈ ਸੁਬਾਹ। ਉਸ ਤੋਂ ਪਹਿਲਾਂ ਪਬਲਿਕ ਇੱਥੇ ਜਿਹੜੀ ਸੁਣ ਕੇ ਉਹ ਸਾਰੀ ਪਹੁੰਚੀ, ਆਵਾਜ਼ ਸੁਣ ਕੇ।
ਕੀ ਕੀ ਜਾਣ
ਧਮਕ ਬਹੁਤ ਜ਼ਿਆਦਾ ਸੀ, ਧਮਕ ਕਿਲੋਮੀਟਰਾਂ ਦੇ ਵੱਧ ਗਈ ਹੈ, ਪੰਜ ਪੰਜ ਸੱਤ ਸੱਤ ਕਿਲੋਮੀਟਰ ਜਿਹੜੀ ਹੈ ਇਹਦੀ ਧਮਕ ਪੂਰੀ ਗਈ ਹੈ।
ਕਿੰਨੀ ਕੁ ਆਵਾਜ਼ ਹੋਈ?
ਮੇਰਾ ਨਾਮ ਪ੍ਰੀਤਮ।
ਕੈਮਰਾ ਪਰਸਨ ਕਬੀਰ ਦੇ ਨਾਲ ਅਵਤਾਰ ਸਿੰਘ, Dainik Savera ਟੀਵੀ, Gurdaspur.